ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਕੱਲ੍ਹ ਮੈਨੂੰ ਮੇਰੇ ਇੱਕ ਮਿੱਤਰ ਦਾ ਫੋਨ ਆਉਂਦਾ ਕੈਨੇਡਾ ਤੋਂ, ਜਿਹੜਾ ਸਿੱਖ ਸਿਆਸਤ ਤੇ ਅੱਜ ਕੱਲ੍ਹ ਉਹ ਕੈਨੇਡਾ ਦੀ ਜਿਹੜੀ ਗੁਰਦੁਆਰਾ ਸਿਆਸਤ ਹੈ ਉਹਦੇ 'ਚ ਕਾਫੀ ਸਰਗਰਮ ਹੈ। ਪੁਰਾਣਾ ਸਾਥੀ ਹੈ ਸੁਖਬੀਰ ਸਿੰਘ ਬਾਦਲ ਹੋਰਾਂ ਦਾ, ਤੇ ਮੈਨੂੰ ਕਹਿੰਦਾ ਤੁਸੀਂ ਹਰ ਰੋਜ਼ ਐਨਾਲਿਸਿਸ ਕਰਦੇ ਹੋ, ਇਹ ਗੱਲ ਦੱਸੋ ਕਿ ਸੁਖਬੀਰ ਸਿੰਘ ਬਾਦਲ ਦਾ ਕੁਝ ਬਣੂ, ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਕੁਝ ਬਣੂ, ਕੋਈ ਭਵਿੱਖ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਵਾਲਾ ਨਵਾਂ ਅਕਾਲੀ ਦਲ ਅੱਗੇ ਨਿਕਲ ਜਾਊਗਾ, ਕਿਹਦੇ ਨਾਲ ਸਮਝੌਤਾ? ਕਈ ਸਵਾਲ ਕਰਤੇ ਉਹਨੇ। ਮੈਂ ਕਿਹਾ ਵੀ ਗੱਲ ਇਹ ਹੈ ਮਿੱਤਰਾ, ਪੁਰਾਣੇ ਤੈਨੂੰ ਯਾਦ ਆਉਂਦੇ ਨੇ ਤੈਨੂੰ। ਮੈਂ ਵੀ ਹੱਸਣ ਲੱਗ ਗਿਆ, ਪਰ ਮੈਂ ਕਿਹਾ ਦੇਖੋ ਇੱਕ ਗੱਲ ਤਾਂ ਹੈ, ਸੁਖਬੀਰ ਸਿੰਘ ਬਾਦਲ ਇਹਨਾਂ ਦਿਨਾਂ 'ਚ ਮਿਹਨਤ ਤਾਂ ਬਹੁਤ ਕਰ ਰਿਹਾ, ਹਰ ਰੋਜ਼ ਕੇਜਰੀਵਾਲ ਤੇ ਹਮਲੇ ਕਰ ਰਿਹਾ। ਅੱਜ ਵੀ ਮੈਂ ਕਿਹਾ ਸੋਸ਼ਲ ਮੀਡੀਆ ਅਕਾਊਂਟ ਤੇ ਉਹਨੇ ਇੱਕ ਵੱਡੀ ਪੋਸਟ ਲਿਖੀ ਹੈ ਜਿਹਦੇ 'ਚ ਕਿਹਾ ਕਿ ਉਹਦੇ ਹੁਕਮ ਦੇ ਨਾਲ ਇੱਥੇ ਗੈਰ ਪੰਜਾਬੀਆਂ ਨੂੰ ਭਰਤੀ ਕੀਤਾ, ਤੇ ਨਾਲ ਮੈਂ ਕਿਹਾ ਜਿਹੜੀ ਗੁਰਚਰਨ ਗਰੇਵਾਲ ਵਾਲੀ ਫੈਡਰੇਸ਼ਨ ਹੈ ਉਹਦੇ ਨਾਲ ਵੀ ਉਹਨੇ ਗੱਲਬਾਤ ਕੀਤੀ ਹੈ। ਤੋ ਸਿੱਖ ਸਟੂਡੈਂਟ ਫੈਡਰੇਸ਼ਨ ਜਿਹੜੀ ਇਹਨਾਂ ਨੇ ਆਪ ਹੀ ਖਤਮ ਕੀਤੀ ਕਿਸਮ ਦੀ ਸੋਈ ਬਣਾ ਕੇ, ਜਿਹਦੇ 'ਚ ਗੁਰੂ ਦੀ ਰੋਟੀ ਭੋਟੀ ਸਾਧ ਸੰਗਤ ਜ਼ਿਆਦਾ। ਮੈਂ ਕਿਹਾ ਵੀ ਇਹ ਮਿਹਨਤ ਤਾਂ ਕਰ ਰਿਹਾ, ਕੱਲ੍ਹ ਟਰੈਕਟਰ ਤੇ ਬੈਠ ਕੇ ਹੜ੍ਹ ਪੀੜਤਾਂ ਦਾ ਪਤਾ ਲੈ ਰਿਹਾ ਸੀ। ਮੈਂ ਕਿਹਾ ਇਸ ਤਰ੍ਹਾਂ ਦੀਆਂ ਗੱਲਾਂ ਤਾਂ ਹੋ ਰਹੀਆਂ ਨੇ, ਪਰ ਕਰੀਏ ਕੀ, ਜਦੋਂ ਵੀ ਕੋਈ ਘਟਨਾ ਵਾਪਰਦੀ ਹੈ ਸੁਖਬੀਰ ਸਿੰਘ ਬਾਦਲ ਦੇ ਨਾਲ ਜੁੜ ਜਾਂਦੀ ਹੈ ਜਾਂ ਉਹਨੂੰ ਯਾਦ ਜ਼ਰੂਰ ਕੀਤਾ ਜਾਂਦਾ ਹੈ। ਹੁਣ ਲੁਧਿਆਣਾ ਦੇ ਪਿੰਡ ਜੋਗਿਆਣਾ ਦੇ ਵਿੱਚ ਇੱਕ ਬੇਅਦਬੀ ਹੋਈ ਹੈ, ਸੁਖਬੀਰ ਬਾਦਲ ਦਾ ਕੋਈ ਲੈਣ ਦੇਣ ਨਹੀਂ ਉਹਦੇ ਨਾਲ। ਔਰਤ ਨੇ ਕੱਪੜੇ ਨੰਗੀ ਹੋ ਗਈ, ਉਹਨੇ ਕੱਪੜੇ ਉਤਾਰੇ ਗੁਰੂ ਗ੍ਰੰਥ ਸਾਹਿਬ ਵੱਲ ਸਿੱਟ ਤੇ। ਬੇਅਦਬੀ ਬੜੀ ਅਜੀਬ ਕਿਸਮ ਦੀ ਹੋਈ, ਉਹਦੇ ਪਿੱਛੇ ਜਿਹੜੀ ਮਰਜ਼ੀ ਸਿਆਸਤ ਹੋਵੇ, ਲੇਕਿਨ ਸੁਖਬੀਰ ਸਿੰਘ ਬਾਦਲ ਦੀ ਬੇਅਦਬੀਆਂ ਯਾਦ ਆ ਜਾਂਦੀਆਂ ਨੇ ਕਿ ਉਦੋਂ ਤੋਂ ਕੰਮ ਸ਼ੁਰੂ ਹੋਇਆ। ਸੋ ਬਹੁਤ ਸਾਰੀਆਂ ਇਸ ਤਰ੍ਹਾਂ ਗੱਲਾਂ ਮੈਂ ਉਹਦੇ ਨਾਲ ਕੀਤੀਆਂ ਤੇ ਮੇਰਾ ਕੀ ਐਨਾਲਿਸਿਸ ਨਿਕਲਿਆ ਇਸ ਮਾਮਲੇ 'ਚ ਕਿ ਸੁਖਬੀਰ ਸਿੰਘ ਬਾਦਲ ਦਾ ਸ਼੍ਰੋਮਣੀ ਅਕਾਲੀ ਦਲ ਕਿੰਨਾ ਕੁ ਕਾਮਯਾਬ ਹੋਊ, ਇਹ ਇਸ ਵੀਡੀਓ ਦੇ ਵਿੱਚ ਐਨਾਲਿਸਿਸ ਕਰਨਾ ਹੈ। ਲੇਕਿਨ ਉਸ ਤੋਂ ਪਹਿਲਾਂ ਅਪੀਲ ਕਰਨੀ ਹੈ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਪਲੀਜ਼ ਕਰ ਲਓ। ਹੁਣ ਜਿੱਥੇ ਤੱਕ ਮੈਂ ਉਹਨੂੰ ਕਿਹਾ ਸੀ ਨਾ ਕਿ ਸੁਖਬੀਰ ਸਿੰਘ ਬਾਦਲ ਮਿਹਨਤ ਕਰ ਰਿਹਾ, ਇਹ 'ਚ ਤਾਂ ਕੋਈ ਦੋ ਰਾਵਾਂ ਨਹੀਂ। ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਵਜੋਂ ਸੁਖਬੀਰ ਸਿੰਘ ਬਾਦਲ ਅਣਥੱਕ ਮਿਹਨਤ ਕਰ ਰਿਹਾ, ਹਰ ਰੋਜ਼ ਅਪੀਲਾਂ ਕਰਦਾ ਵੀ ਇਕੱਠੇ ਹੋ ਜਾਓ, ਪਰ ਮੇਰੀ ਪ੍ਰਧਾਨਗੀ 'ਚ ਉਹਦਾ ਮਤਲਬ ਤਾਂ ਇਹੀ ਹੁੰਦਾ। ਤੇ ਹਰ ਰੋਜ਼ ਉਹ ਹਮਲੇ ਕਰ ਰਿਹਾ ਆਮ ਆਦਮੀ ਪਾਰਟੀ ਤੇ। ਹੁਣ ਅੱਜ ਵਾਲਾ ਹਮਲਾ ਦੇਖੋ ਤੁਸੀਂ, ਤੇ ਅੱਜ ਕੀ ਕਿਹਾ, ਅੱਜ ਕਿਹਾ ਦੇਖੋ ਸੁਖਬੀਰ ਸਿੰਘ ਬਾਦਲ ਦੀ ਪੋਸਟ ਦਾ ਮੈਂ ਪੰਜਾਬੀ ਅਨੁਵਾਦ ਪੜ੍ਹ ਦਿੰਦਾ।
ਉਹ ਕਹਿੰਦੇ ਜੀ ਦੇਖੋ, ਇਹ ਸਾਡੇ ਕੋਲ ਇਸ ਗੱਲ ਦਾ ਪੁਖਤਾ ਸਬੂਤ ਹੈ ਕਿ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਨੂੰ ਅਰਵਿੰਦ ਕੇਜਰੀਵਾਲ ਦਾ ਹੁਕਮ, ਪੰਜਾਬੀ ਨੌਜਵਾਨਾਂ ਦਾ ਹੱਕ ਮਾਰ ਕੇ ਬਾਹਰੀ ਲੋਕਾਂ ਨੂੰ ਭਰਤੀ ਕਰ ਰਹੀ ਹੈ ਸਰਕਾਰ। ਉਹ ਕਹਿੰਦੇ ਨੇ ਜਿਹੜੇ ਲੋਕ ਬਾਹਰਲੇ ਭਰਤੀ ਕੀਤੇ ਜਾ ਰਹੇ ਨੇ, ਉਹਨਾਂ ਨੂੰ ਪੰਜਾਬੀ ਨਹੀਂ ਆਉਂਦੀ, ਪੰਜਾਬੀ ਭਾਸ਼ਾ ਦੀ ਯੋਗਤਾ ਪੂਰੀ ਕੀਤੇ ਬਿਨਾਂ ਗੈਰ ਕਾਨੂੰਨੀ ਤਰੀਕੇ ਨਾਲ ਭਰਤੀ ਕੀਤਾ ਗਿਆ ਹੈ। ਤੇ ਮੰਗ ਹੈ, ਸੁਖਬੀਰ ਸਿੰਘ ਬਾਦਲ ਕਹਿੰਦਾ ਸਾਡੀ, ਕਿ ਉਹਨਾਂ ਨੂੰ ਤੁਰੰਤ ਹਟਾਓ, ਬਰਖਾਸਤ ਕਰੋ। ਨਾਲ ਉਹਨਾਂ ਨੇ ਕਿਹਾ ਕਿ ਸਾਡੀ ਇਹ ਵੀ ਮੰਗ ਹੈ ਕਿ ਪੰਜਾਬ ਸਰਕਾਰ ਨੂੰ ਦੱਸਣਾ ਚਾਹੀਦਾ ਹੈ ਕਿ ਕਿੰਨੀਆਂ ਸਰਕਾਰੀ ਨੌਕਰੀਆਂ ਦਿੱਤੀਆਂ ਤੇ ਉਹਨਾਂ 'ਚ ਕਿੰਨੇ ਕੁ ਗੈਰ ਪੰਜਾਬੀ ਸੀ। ਇੱਕ ਤਾਂ ਅੱਜ ਦੀ ਇਹ ਸਰਗਰਮੀ ਹੈ। ਦੂਜੀ ਸਰਗਰਮੀ ਅੱਜ ਦੀ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹਦੀ ਸਿੱਖ ਸਟੂਡੈਂਟ ਫੈਡਰੇਸ਼ਨ ਹੈ ਜਿਹੜੀ ਗੁਰਚਰਨ ਸਿੰਘ ਗਰੇਵਾਲ ਵਾਲੀ, ਉਹਦੇ ਨਾਲ ਮੁਲਾਕਾਤ ਕੀਤੀ ਔਰ ਉਹ ਮੀਟਿੰਗ ਨੂੰ ਐਡਰੈਸ ਕੀਤਾ ਤੇ ਨਾਲ ਇਹ ਕਿਹਾ ਕਿ ਜੀ ਇਹ ਤਾਂ ਪੰਥ ਦਾ ਧੁਰਾ ਹੈ ਜੀ ਫੈਡਰੇਸ਼ਨ ਤਾਂ। ਉਹ ਭਾਈ ਬਿਲਕੁਲ ਸੱਚੀ ਗੱਲ ਹੈ, ਪਰ ਚਲੋ ਕਈ ਫੈਡਰੇਸ਼ਨਾਂ ਬਣ ਗਈਆਂ ਸੀ, ਪਰ ਤੁਸੀਂ ਤਾਂ ਫੈਡਰੇਸ਼ਨਾਂ ਦੀ ਥਾਂ ਤੇ ਆਪਦੀ ਇੱਕ ਜਥੇਬੰਦੀ ਖੜ੍ਹੀ ਕਰ ਲਈ। ਤਾਂ ਹੁਣ ਤਿੰਨ ਜਥੇਬੰਦੀਆਂ, ਫੈਡਰੇਸ਼ਨ ਤਾਂ ਚਲੋ ਅੱਜ ਇਹਨਾਂ ਨੇ ਗੱਲ ਕੀਤੀ ਹੈ, ਅਦਰਵਾਈਜ਼ ਯੂਥ ਅਕਾਲੀ ਦਲ ਤੇ ਨਾਲ ਫਿਰ ਜਿਹੜਾ ਹੈ ਸੋਈ, ਸਟੂਡੈਂਟ ਆਰਗੇਨਾਈਜੇਸ਼ਨ ਆਫ ਇੰਡੀਆ, ਤੇ ਸਿੱਖ ਸਟੂਡੈਂਟ ਫੈਡਰੇਸ਼ਨ ਤਾਂ ਪਿੱਛੇ ਛੱਡਤੀ ਸੀ, ਪਰ ਹੁਣ ਉਹ ਕਹਿੰਦਾ ਜੀ ਅਸੀਂ ਹੁਣ ਮਾਨ ਸਤਿਕਾਰ ਦੇਵਾਂਗੇ ਫੈਡਰੇਸ਼ਨ ਨੂੰ, ਸੁਖਬੀਰ ਸਿੰਘ ਬਾਦਲ ਇਹ ਕਹਿੰਦੇ ਸੁਣੇ ਗਏ। ਮਤਲਬ ਗੱਲ ਇਹ ਹੈ ਕਿ ਹੁਣ ਤਾਂ ਹਰ ਹੀਲਾ, ਹਰ ਹੀਲੇ ਚੋਂ ਇਹ ਵੀ ਹੈ ਕਿ ਕੋਈ ਘਰੇ ਨਹੀਂ ਬੈਠਿਆ। ਕੱਲ੍ਹ ਹੁਣ ਪੰਜਾਬ ਦੇ ਵਿੱਚ ਦਰਿਆਵਾਂ ਦੇ ਕੰਢੇ ਹੜ੍ਹ ਆ ਗਏ, ਸਤਲੁਜ, ਰਾਵੀ ਆ, ਪਠਾਨਕੋਟ ਤਾਂ ਬੁਰੀ ਤਰੀਕੇ ਨਾਲ ਤੁਹਾਨੂੰ ਸਭ ਨੂੰ ਪਤਾ ਹੈ ਕਿ ਹੁਣ ਪਾਣੀ 'ਚ ਘਿਰਿਆ ਹੋਇਆ। ਇੱਕ ਮੀਂਹ ਪੈ ਰਿਹਾ, ਇੱਕ ਵੈਸੇ ਪਾਣੀ ਆ ਰਿਹਾ। ਤੋਂ ਉਹਦੇ 'ਚ ਕੱਲ੍ਹ ਮੈਂ ਦੇਖਿਆ ਸੁਖਬੀਰ ਸਿੰਘ ਬਾਦਲ ਟਰੈਕਟਰ ਤੇ ਚੜ੍ਹ ਕੇ ਦੌਰਾ ਕੀਤਾ, ਹੜ੍ਹ ਪੀੜਤਾਂ ਨਾਲ ਗੱਲਬਾਤ ਕੀਤੀ, ਪੰਜਾਬ ਸਰਕਾਰ ਤੋਂ ਮੁਆਵਜ਼ਾ ਮੰਗਿਆ, ਮਤਲਬ ਜੋ ਕਰ ਸਕਦੇ ਕੀਤਾ। ਪੰਜਾਬ ਸਰਕਾਰ ਨੂੰ ਘੇਰਨਾ ਕੋਈ ਮੌਕਾ ਨਹੀਂ ਛੱਡਿਆ ਕਿ ਇਹ ਸਰਕਾਰ ਦਿੱਲੀ ਤੋਂ ਚੱਲ ਰਹੀ ਹੈ, ਕੇਜਰੀਵਾਲ ਚਲਾ ਰਿਹਾ ਹੈ। ਔਰ ਲੈਂਡ ਪੂਲਿੰਗ ਤੇ ਸਭ ਤੋਂ ਪਹਿਲਾਂ ਇਹ 'ਚ ਮੰਨਣਾ ਪਏਗਾ ਕਿ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਸਭ ਤੋਂ ਪਹਿਲਾਂ, ਚਲੋ ਇਹ ਵੱਖਰੀ ਗੱਲ ਹੈ ਵੀ ਸਾਰੇ ਪੰਜਾਬ ਇਕੱਠਾ ਹੋ ਗਿਆ, ਕਿਸਾਨ ਜਥੇਬੰਦੀਆਂ ਵੀ ਹੋ ਗਈਆਂ, ਲੇਕਿਨ ਸ਼੍ਰੋਮਣੀ ਅਕਾਲੀ ਦਲ ਲੁਧਿਆਣਾ ਵੈਸਟ ਦੇ ਵਿੱਚ ਸਭ ਤੋਂ ਪਹਿਲਾਂ ਇਹਨਾਂ ਨੇ ਕੀਤਾ ਸੀ ਮੁਜ਼ਾਹਰਾ ਤੇ ਉਦੋਂ ਕਿਹਾ ਸੀ ਵੀ ਇੱਕ ਇੰਚ ਜਾਣ ਨਹੀਂ ਦੇਣੀ। ਜਦੋਂ ਮੈਂ ਕਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਪਤਾ ਹੈ ਕਿ ਵੀ ਇਹਦੇ 'ਚ ਪੈਸਾ ਬਣਦਾ ਕਿਵੇਂ ਹੈ, ਕਿਉਂਕਿ ਇਹਨਾਂ ਨੇ ਸਭ ਪਹਿਲਾਂ ਜਿਹੜੇ ਐਰੋ ਸਿਟੀ, IT park, ਉਹ ਕਿੰਨਾ ਕੁਛ ਨਿਊ ਚੰਡੀਗੜ੍ਹ ਵਸਾਇਆ, ਉਦੋਂ ਅਕਵਾਇਰ ਕੀਤੀ ਸੀ ਜ਼ਮੀਨ ਮੋਹਾਲੀ ਦੇ ਵਿੱਚ ਤੇ ਇਹਨਾਂ ਨੂੰ ਪਤਾ ਹੈ, ਮੇਰਾ ਤਾਂ ਵਿਅੰਗ ਸੀ ਪਰ ਇਹ ਪਤਾ ਸੱਚਮੁੱਚ ਹੀ ਪਤਾ ਹੈ ਤੇ ਵਿਰੋਧ ਕੀਤਾ ਸੀ। ਸੋ ਪੰਜਾਬ ਦੇ ਮਸਲਿਆਂ ਤੇ ਗੱਲ ਤਾਂ ਕਰ ਰਿਹਾ। ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੂੰ ਵੱਖਰਾ ਚੁੱਲ੍ਹਾ ਦਲ ਕਹਿ ਕੇ ਕਦੇ ਉਹਨੂੰ ਭੰਡਣਾ, ਉਹ ਵੀ ਨਾਲ ਨਾਲ ਚੱਲ ਰਿਹਾ, ਕਿਉਂਕਿ ਹੁਣ ਪੀਟੀਸੀ ਸੁਖਬੀਰ ਸਿੰਘ ਬਾਦਲ ਦਾ ਹੈ, ਉੱਥੇ ਤਾਂ ਕਹੀ ਇਹ ਜਾਂਦਾ ਕਿ ਜੀ ਇਹ ਜਿਹੜਾ ਵੱਖਰਾ ਚੁੱਲ੍ਹਾ ਦਲ ਹੈ, ਔਰ ਇੱਕ ਵੱਧ ਤੋਂ ਵੱਧ ਇਹਦੇ ਨਾਲ ਜਿਹੜੇ ਇਹਦੇ ਐਡਵਾਈਜ਼ਰ ਨੇ ਦਲਜੀਤ ਸਿੰਘ ਚੀਮਾ ਮੁੱਖ ਤੌਰ ਤੇ, ਕਿਉਂਕਿ ਮੀਡੀਆ 'ਚ ਉਹ ਆਉਂਦਾ, ਉਹ ਲਗਾਤਾਰ ਗਿਆਨੀ ਹਰਪ੍ਰੀਤ ਸਿੰਘ ਤੇ ਹਮਲਾਵਰ ਹੈ। ਤੋ ਇਹ ਸਾਰੀਆਂ ਗੱਲਾਂ ਨਾਲ ਨਾਲ ਚੱਲਦੀਆਂ ਨੇ ਤੇ ਨਾਲ ਇਹ ਵੀ ਕਿਹਾ ਜਾਂਦਾ ਕਿ ਸਾਨੂੰ ਤੁਸੀਂ ਇਹ ਹੁਣ ਇਹ ਖੇਤਰੀ ਪਾਰਟੀ ਹੈ, ਤਾਂ ਲੋਕ ਕਹਿੰਦੇ ਨੇ ਬਾਈ ਹੁਣ ਖੇਤਰੀ ਪਾਰਟੀ ਤਾਂ ਬਣ ਗਈ, ਜਦੋਂ ਖੇਤਰੀ ਪਾਰਟੀ ਤੋਂ ਪੰਥਕ ਪਾਰਟੀ ਤੋਂ ਤੁਸੀਂ ਇਹਨੂੰ ਬਣਾਇਆ ਸੀ ਪੰਜਾਬੀ ਪਾਰਟੀ, ਜਦੋਂ ਤੁਸੀਂ ਰਾਜਸਥਾਨ, ਯੂਪੀ, ਦਿੱਲੀ, ਹਰਿਆਣਾ ਇਹਦੇ 'ਚ ਬੰਦੇ ਖੜ੍ਹੇ ਕੀਤੇ ਸੀ, ਉਦੋਂ ਤੁਸੀਂ ਰਾਸ਼ਟਰੀ ਪਾਰਟੀ ਦਾ ਚੱਕਰ ਚਲਾ ਰਹੇ ਸੀ। ਹੁਣ ਤੁਸੀਂ ਕਹਿੰਦੇ ਹੋ ਇਹ ਹੈ। ਲੋਕ ਫਿਰ ਅਭੈ ਚੌਟਾਲਾ ਦੀ ਗੱਲ ਯਾਦ ਕਰ ਲੈਂਦੇ ਨੇ ਕਿ ਅਭੈ ਚੌਟਾਲਾ ਕਹਿੰਦਾ ਧੌਣ ਤੇ ਗੋਡਾ ਰੱਖ ਕੇ ਪਾਣੀ ਲਵਾਂਗੇ, ਤੁਸੀਂ ਉਹਨੂੰ ਸਪੋਰਟ ਜਿਹੜੀ ਹੈ ਦੂਜੀ ਜਿਹੜੀ ਹੈ ਅਨਕੰਡੀਸ਼ਨਲ ਕੀਤੀ। ਬਿਲਕੁਲ ਉਵੇਂ ਜਿਵੇਂ ਇਹਦਾ ਮੈਂ ਸੱਚਮੁੱਚ ਕਹਿਣਾ ਕਿ ਕੋਈ ਗੱਲ ਬਹੁਤ ਗਲਤ ਹੋਈ, ਜਿਸ ਤਰੀਕੇ ਨਾਲ ਇਹ ਜੁਗਿਆਣਾ ਦੇ ਵਿੱਚ ਬੇਅਦਬੀ ਹੋਈ ਹੈ, ਇਹਦੀ ਤਾਂ ਸਾਰੇ ਹੀ ਨਿੰਦਾ ਕਰਦੇ ਨੇ, ਸਖਤ ਨਿੰਦਾ ਕਰਦੇ ਨੇ। ਪਤਾ ਨਹੀਂ ਉਹਦੇ 'ਚ ਹੋ ਸਕਦਾ ਹੈ ਵਿੱਚੋਂ ਤਾਂ ਗੱਲ ਸ਼ਾਇਦ ਇਹੀ ਨਿਕਲੇ, ਕੋਈ ਡੇਰੇ ਤੇ ਗੁਰਦੁਆਰੇ ਦੀ ਕਮੇਟੀ ਦਾ ਕੋਈ ਰੌਲਾ ਨਿਕਲੇ, ਲੇਕਿਨ ਜਿਸ ਤਰੀਕੇ ਨਾਲ ਬੇਅਦਬੀ ਹੋਈ ਉਹ ਕਦੇ ਵੀ ਸਹਾਰਨਯੋਗ ਨਹੀਂ ਹੈ। ਔਰਤ ਨੇ ਕੱਪੜੇ ਉਤਾਰੇ ਸਿਰ ਤੇ ਗੁਰੂ ਗ੍ਰੰਥ ਸਾਹਿਬ ਵੱਲ, ਨਗਨ ਹੋ ਗਈ, ਇਹ ਕੋਈ ਨਵੇਂ ਤਰੀਕਾ ਲੱਭ ਲਿਆ ਬੇਅਦਬੀ ਦਾ। ਤੇ ਹੁਣ ਨਿਹੰਗ ਜਥੇਬੰਦੀਆਂ ਪਹੁੰਚ ਗਿਆ, ਹੋਰ ਸਿੱਖ ਜਥੇਬੰਦੀਆਂ, ਚਲੋ ਉਹ ਮਸਲਾ ਹੋਰ ਹੈ, ਲੇਕਿਨ ਉੱਥੇ ਇਹਦੇ ਨਾਲ ਕੀ ਲੋਕ ਉਹ ਦੂਜੀ ਬੇਅਦਬੀ ਯਾਦ ਕਰ ਲੈਂਦੇ ਨੇ, 15 ਵਾਲੀ ਗੁਰੂ ਗ੍ਰੰਥ ਸਾਹਿਬ ਦੀ, ਬਰਗਾੜੀ ਵਾਲੀ, ਬੁਰਜ ਜਵਾਹਰ ਸਿੰਘ ਵਾਲਾ ਵਾਲੀ, ਸਲਾਬਤਪੁਰੇ ਵਾਲਾ ਕੇਸ, ਉਹ ਗੱਲਾਂ ਨਹੀਂ, ਫਿਰ ਰਾਮ ਰਹੀਮ ਦੀ ਮਾਫੀ, ਉਹ ਗੱਲਾਂ ਨਹੀਂ ਲੋਕ ਭੁੱਲਦੇ। ਇਹ ਹੈ ਅਸਲ ਜਦੋਂ ਤੁਸੀਂ ਪੁੱਛਦੇ ਹੋ ਨਾ ਕੀ ਬਣੂਗਾ ਅਕਾਲੀ ਦਲ ਦਾ, ਆਹ ਗੱਲਾਂ ਨੇ। ਫਿਰ ਜਦੋਂ ਇਹ ਸਾਰੀ ਗੱਲ ਫਿਰ 2 ਦਸੰਬਰ ਦੇ ਸਾਰਾ ਕੁਝ ਕਰਕੇ 2 ਦਸੰਬਰ ਦੇ ਜਿਹੜਾ ਹੁਕਮਨਾਮਾ 24 ਵਾਲਾ ਉਹ ਤੇ ਆ ਜਾਂਦਾ ਨੇ। ਉਹ ਤੇ ਫਿਰ ਜਦੋਂ ਸਾਰਾ ਕੁਝ ਮੰਨ ਲਿਆ, ਔਰ ਕਮਾਲ ਇਹ ਹੈ ਸਾਰਾ ਕੁਝ ਝੋਲੀ ਪਵਾ ਲਿਆ, ਮੰਨ ਲਿਆ ਕਿ ਜੀ ਹਾਂ ਗਲਤੀ ਹੋਈ, ਐਸਜੀਪੀਸੀ ਦੇ ਪੈਸੇ ਵੀ ਦੇਤੇ ਜਿਹੜੇ 91 ਲੱਖ ਰੁਪਈਆ ਖਰਚਿਆ ਸੀ ਐਡਵਰਟਾਈਜ਼ਮੈਂਟ ਤੇ ਮਾਫੀ ਨੂੰ ਜਸਟੀਫਾਈ ਕਰਨ ਲਈ, ਸਾਰਾ ਕੁਝ ਕੀਤਾ ਨਾ। ਬੜਾ ਵਧੀਆ ਮੌਕਾ ਸੀ ਕਿ ਉਦੋਂ ਜਿਹੜਾ ਹੈ ਏਕਤਾ ਹੋ ਜਾਂਦੀ ਹੈ। ਅਕਾਲੀ ਹੁਣ ਕਹਿੰਦੇ ਨੇ ਇੱਕ ਝੰਡੇ ਥੱਲੇ ਆ ਜੇ, ਝੰਡੇ ਥੱਲੇ ਤਾਂ ਆ ਗਏ ਸੀ, ਲੇਕਿਨ ਪ੍ਰਧਾਨਗੀ ਨਹੀਂ ਛੱਡਣੀ ਸੀ। ਇਹ ਗੱਲ ਜਿਹੜੀ ਹੈ ਨਾ ਵੀ ਪ੍ਰਧਾਨਗੀ ਨੂੰ ਨਹੀਂ ਛੱਡ ਰਿਹਾ, ਇਹ ਗੱਲ ਸਾਰੇ ਪਾਸੇ ਚੱਲ ਰਹੀ ਹੈ। ਸੋ ਉਹ ਸਾਰੀ ਗੱਲ ਫਿਰ ਉੱਥੇ ਆ ਜਾਂਦੀ ਹੈ ਕਿ ਇਹਨਾਂ ਨੇ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨਿਆ, ਇਹ ਭਗੌੜੇ ਹੋ ਗਏ। ਇਹਨਾਂ ਨੇ ਜਿਸ ਤਰੀਕੇ ਨਾਲ ਸ਼੍ਰੋਮਣੀ ਕਮੇਟੀ ਨੂੰ ਵਰਤਿਆ, ਜਥੇਦਾਰਾਂ ਨੂੰ ਲਾਹਿਆ, ਉਹ ਸਾਰੀਆਂ ਗੱਲਾਂ ਲੋਕ ਯਾਦ ਕਰ ਲੈਂਦੇ ਨੇ। ਤੇ ਮੈਂ ਉਹਨਾਂ ਨੂੰ ਸਮਝਾਇਆ ਕੈਨੇਡਾ ਵਾਲੇ ਭਾਈ ਸਾਹਿਬ ਨੂੰ ਕਿ ਇਹ ਗੱਲਾਂ ਤੁਹਾਨੂੰ ਲੱਗਦਾ ਕਿ ਲੋਕ ਭੁੱਲ ਜਾਣਗੇ? ਜੇ ਲੋਕ ਨਹੀਂ ਭੁੱਲਦੇ, ਫਿਰ ਤੁਸੀਂ ਕਿਵੇਂ ਕਹਿੰਦੇ ਹੋ ਕਿ ਇਹ ਅਕਾਲੀ ਦਲ ਜਿਹੜਾ ਹੈ ਉਹ ਉਹਦੇ ਵਿੱਚ ਜਿਹੜੀ ਹੁਣ ਉਹਦੇ ਜੋ ਮਰਜ਼ੀ ਕਹੀ ਜਾਣ ਕਿ 27 'ਚ ਸਾਡੀ ਸਰਕਾਰ ਬਣੂ, ਤੇ ਲੱਗਦਾ ਨਹੀਂ ਹਾਲ ਦੀ ਘੜੀ ਤਾਂ। ਮੈਂ ਚਲੋ ਛੱਡੋ, ਇੱਕ ਓਪੀਨੀਅਨ ਪੋਲ ਹੋਇਆ ਪੰਜਾਬ 'ਚ, ਮੈਂ ਉਹਨਾਂ ਨੂੰ ਦੱਸਿਆ, ਤੁਹਾਨੂੰ ਵੀ ਦੱਸ ਰਿਹਾ। ਓਪੀਨੀਅਨ ਪੋਲ ਕੀ ਕਹਿੰਦਾ ਕਿ 60 ਤੋਂ 65 ਕਾਂਗਰਸ ਲੈ ਜੂ, 40 ਤੋਂ 45 ਆਮ ਆਦਮੀ ਪਾਰਟੀ ਲੈ ਜੂ। ਤੇ ਫਿਰ ਕੀ ਇਹਨਾਂ ਨੂੰ ਕੀ ਦਿੱਤੀ ਆ? 5 ਤੋਂ 10 ਤੇ 3 ਤੋਂ 5 ਭਾਰਤੀ ਜਨਤਾ ਪਾਰਟੀ। ਆਹ ਤਾਂ ਸਾਡਾ ਸੀਨ ਨਜ਼ਰ ਆ ਰਿਹਾ। ਤੇ ਹਾਲੇ ਜਿਹੜਾ ਦੂਜਾ ਨਵਾਂ ਅਕਾਲੀ ਦਲ ਹੈ, ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਕਹਿ ਲਓ, ਉਹ ਹਾਲੇ ਉਨਾ ਨਹੀਂ। ਹੁਣ ਤਾਂ ਕਈ ਦਿਨਾਂ ਤੋਂ ਉਹ ਵੀ ਸਰਗਰਮ ਨਹੀਂ, ਖਾਸ ਤੌਰ ਤੇ ਉਸ ਦਿਨ ਤੋਂ ਜਿਸ ਦਿਨ ਦਾ ਪ੍ਰੇਮ ਸਿੰਘ ਚੰਦੂਮਾਜਰਾ ਨੇ ਇੱਕ ਨਵੇਂ ਬਖੇੜਾ ਖੜ੍ਹਾ ਕਰਤਾ, ਇਹ ਕਹਿ ਕੇ ਕਿ ਢੀਂਡਸਾ ਸਾਹਿਬ ਦੇ ਘਰ ਬੁਲਾਇਆ ਸੀ ਗਿਆਨੀ ਹਰਪ੍ਰੀਤ ਸਿੰਘ ਨੂੰ, ਉਦੋਂ ਕਹਿਤਾ ਸੀ ਵੀ ਤੂੰ ਅਗਵਾਈ ਕਰੀਂ, ਤੇ ਉਹਨੂੰ ਲੈ ਕੇ ਦਲਜੀਤ ਸਿੰਘ ਚੀਮਾ ਕਹਿੰਦਾ ਉਹਨੂੰ ਅਕਾਲ ਤਖਤ ਤੇ ਤਲਬ ਕਰੋ। ਤੋ ਇਹ ਜਿਹੜਾ ਕੁਝ ਚੱਲ ਰਿਹਾ ਸਿੱਖ ਸਿਆਸਤ ਦੇ ਵਿੱਚ, ਲੋਕ ਹਾਲੇ ਤੋਂ ਨਹੀਂ ਕਨਵਿੰਸ ਨਹੀਂ ਹੋ ਰਹੇ, ਇਹ ਗੱਲ ਸਮਝ ਆਉਂਦੀ ਹੈ। ਦੂਜੇ ਪਾਸੇ ਇਹ ਗੱਲ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਕਿ ਕਾਂਗਰਸ ਨੇ ਬਹੁਤ ਇੰਪਰੂਵ ਕੀਤਾ। ਪਹਿਲਾਂ ਤਾਂ ਲੋਕ ਸਭਾ 'ਚ ਹੀ ਆਪਾਂ ਦੇਖ ਲਿਆ, ਤਾਂ ਮਸਾਂ ਜਿੱਤੇ ਨੇ ਜਿਹੜੀਆਂ ਤਿੰਨ, ਨਹੀਂ ਤਾਂ ਕਾਂਗਰਸ ਜਿਹੜੀ ਹੈ ਸੱਤ ਲੈ ਗਈ, ਦੋ ਉਹ ਲੈ ਗਏ। ਹੁਣ ਸੁਖਬੀਰ ਸਿੰਘ ਬਾਦਲ ਦੀ ਗੱਲ ਜੇ ਮੰਨੀਏ, ਖਡੂਰ ਸਾਹਿਬ ਦੇ ਵਿੱਚ ਕੀ ਕਹਿੰਦਾ ਸੀ ਵਿਰਸਾ ਸਿੰਘ ਵਲਟੋਹਾ ਦੇ ਕੋਲ ਕਿ ਇਹ ਤਾਂ ਏਜੰਸੀਆਂ ਦਾ ਬੰਦਾ ਅੰਮ੍ਰਿਤਪਾਲ ਤਾਂ। ਲੋਕਾਂ ਨੇ ਗੱਲ ਮੰਨੀ? ਨਾ ਉੱਥੇ ਦੀ ਮੰਨੀ, ਨਾ ਫਰੀਦਕੋਟ ਵਾਲੀ। ਤੋ ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਬੜਾ ਸਪਸ਼ਟ ਹੈ ਕਿ ਹਾਲੇ ਇਹ ਕਹਿਣਾ ਜਾਂ ਕਿ ਖੁਸ਼ ਹੋਣਾ ਕਿ ਸੁਖਬੀਰ ਸਿੰਘ ਬਾਦਲ ਦਾ ਬਹੁਤ ਵਧੀਆ ਫਿਊਚਰ ਹੈ, ਨਹੀਂ, ਹਾਲ ਦੀ ਘੜੀ ਤਾਂ ਨਹੀਂ। ਨਾਲੇ ਜਿੰਨਾ ਚਿਰ ਪਤਾ ਨਹੀਂ ਕਿਉਂ ਐਂ ਲੱਗਦਾ ਕਿ ਜਿਹੜੀ ਇਹ ਪ੍ਰਧਾਨਗੀ ਵਾਲੇ ਜੱਫੇ ਵਾਲੀ ਗੱਲ ਹੈ ਨਾ, ਉਹ ਨਹੀਂ ਲੋਕਾਂ ਨੂੰ ਹਜ਼ਮ ਆਉਂਦੀ। ਲੋਕ ਹੁਣ ਇਹ ਵੀ ਕਹਿੰਦੇ ਨੇ ਵੀ ਇਹ ਸ਼ਾਇਦ ਛੱਡ ਵੀ ਦਿੰਦਾ, ਜਿਹੜੀ ਇਹਦੇ ਆਲੇ ਦੁਆਲੇ ਐਡਵਾਈਜ਼ਰੀ ਸਲਾਹਕਾਰਾਂ ਦੀ ਟੀਮ ਹੈ, ਉਹ ਨਹੀਂ ਹੋਣ ਦਿੰਦੇ। ਉਹਨਾਂ ਨੂੰ ਲੱਗਦਾ ਜੇ ਇਹ ਸੀਨੀਅਰ ਬੰਦੇ ਆ ਗਏ, ਜੇ ਇਕੱਠੇ ਹੋ ਜਾਂਦੇ ਤਾਂ ਫਿਰ ਅਸੀਂ ਤਾਂ ਬਹੁਤ ਪਿੱਛੇ ਚਲੇ ਜਾਂਦੇ। ਹੁਣ ਉਹ ਕੋਟਰੀ ਨਾਲ ਹੈ, ਇਹ ਵੀ ਹੈ। ਹਾਂ, ਇੱਕ ਫਾਇਦਾ ਜ਼ਰੂਰ ਹੈ ਕਿ ਪੈਸਾ ਵੀ ਹੈ, ਕਾਡਰ ਵੀ ਹੈ, ਬਹੁਤ ਸਾਰੇ ਲੋਕ ਇਹਦੇ ਨਾਲ ਜੁੜੇ ਹੋਏ ਨੇ। ਇਹ 'ਚ ਕੋਈ ਦੋ ਰਾਵਾਂ ਨਹੀਂ ਕਿ ਜਿੱਥੇ ਜਾਂਦੇ ਨੇ ਇਕੱਠ ਹੁੰਦਾ, ਤੇ ਇਕੱਠ ਵੋਟ 'ਚ ਤਬਦੀਲ ਕਿਉਂ ਨਹੀਂ ਹੁੰਦਾ, ਇਹ ਨਹੀਂ ਸਮਝ ਆਉਂਦੀ। ਹੁਣ ਅੱਗੇ ਦੇਖ ਲੈਂਦੇ ਹਾਂ। ਹੁਣ ਪਟਿਆਲੇ ਇਕੱਠ ਹੋਇਆ ਪੁੱਡਾ ਦੇ ਸਾਹਮਣੇ ਵਾਲੇ, ਉਹ ਲੈਂਡ ਪੂਲਿੰਗ ਜਿਹੜੀ ਸ਼ਾਇਦ 11 ਅਗਸਤ ਦੀ ਗੱਲ ਹੈ। ਉੱਥੇ ਮੈਂ ਦੇਖਿਆ, ਕਿਉਂਕਿ ਉਹ ਮੇਰੇ ਘਰ ਦੇ ਨੇੜੇ ਸੀ, ਤੁਹਾਨੂੰ ਯਾਦ ਹੋਊ, ਮੈਂ ਫਿਰ ਇੱਕ ਇਹਨਾਂ ਨੂੰ ਇਹ ਵੀ ਕਿਹਾ ਸੀ, ਭਾਈ ਤੁਸੀਂ ਐਡਾ ਵਧੀਆ ਸੁਖਬੀਰ ਸਿੰਘ ਬਾਦਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ ਨਾਅਰੇ ਲਾਉਂਦੇ ਆ ਰਹੇ ਸੀ, ਬੜੇ ਜਥੇ ਦਾ ਬੜਾ ਇਕੱਠ ਕਰ ਲਿਆ ਨੌਜਵਾਨਾਂ ਨੇ। ਲੇਕਿਨ ਜਾਂਦੇ ਹੋਏ ਝੰਡੇ ਉੱਥੇ ਪਏ ਸੀ ਖਿਲਰੇ, ਉੱਥੇ ਕੁੱਤੇ ਫਿਰਦੇ ਸੀ, ਕਦੇ ਕੋਈ ਡੰਗਰ ਫਿਰਦੇ ਸੀ। ਫਿਰ ਮੈਂ ਫੋਟੋਆਂ ਖਿੱਚ ਕੇ ਭੇਜੀਆਂ, ਮੈਂ ਕਿਹਾ ਭਾਈ ਇਹਨਾਂ ਤਾਂ ਸਫਾਈ ਕਰ ਦਿਆ ਕਰੋ ਜਾਂਦੇ ਹੋਏ, ਤੁਹਾਡੇ ਹੀ ਝੰਡੇ ਨੇ, ਪਾਰਟੀ ਦਾ ਨਿਸ਼ਾਨ ਹੈ, ਚੋਣ ਨਿਸ਼ਾਨ। ਤੇ ਉਸ ਵੇਲੇ ਇਕੱਠ ਬੜਾ ਹੋਇਆ ਸੀ। ਇਹਦਾ ਮਤਲਬ ਇਕੱਠ ਹੁੰਦਾ ਹੈ ਤੇ ਰਿਸੋਰਸਸ ਵੀ ਨੇ, ਪੁਰਾਣੇ ਲੋਕ ਵੀ ਨਾਲ ਨੇ। ਪਰ ਇਹ ਤਾਂ ਪਹਿਲਾਂ ਵੀ ਇਕੱਠ ਤਾਂ ਹੁੰਦਾ ਸੀ, ਪਿਛਲੀ ਇਲੈਕਸ਼ਨ 'ਚ ਵੀ ਆਪਾਂ ਦੇਖਿਆ, ਲੇਕਿਨ ਵੋਟ 'ਚ ਕਿਉਂ ਤਬਦੀਲ ਨਹੀਂ ਹੁੰਦਾ? ਤੇ ਜੇ ਤੁਸੀਂ 27 ਦੀ ਸਰਕਾਰ ਬਣਾਉਣੀ ਹੈ ਤਾਂ ਵੋਟਾਂ ਹੀ ਲੈਣੀਆਂ ਨੇ ਨਾ, ਉਹਦੇ ਲਈ ਕਨਵਿੰਸ ਕਰਾਉਣਾ ਪਊਗਾ ਲੋਕਾਂ ਨੂੰ, ਖਾਸ ਤੌਰ ਤੇ ਸਿੱਖ ਵੋਟਰ ਨੂੰ, ਕਿ ਭਾਈ ਮੈਂ ਤਾਂ ਤਾਂ ਨਹੀਂ ਪ੍ਰਧਾਨਗੀ ਛੱਡੀ। ਜਿਹੜੀ ਲੱਗ ਰਿਹਾ ਸਿੱਖ ਵੋਟਰ ਦੇ ਮਨ 'ਚ ਇੱਕ ਵਰਤਾਂਤ ਸਿਰਜਿਆ ਗਿਆ ਕਿ ਇਹ ਜਿਹੜਾ ਜੱਫਾ ਪਾਇਆ ਹੋਇਆ ਪ੍ਰਧਾਨਗੀ ਨੂੰ, ਹਰ ਹੀਲੇ ਨੂੰ ਰੱਖਣਾ ਚਾਹੁੰਦਾ। ਤਾਂ ਭਾਈ ਜੇ ਕਿਤੇ ਹੁਣ 27 ਵਾਲੀ 'ਚ ਬੁਰਾ ਹਾਲ ਹੋ ਗਿਆ ਤਾਂ ਫਿਰ ਜਿਹੜਾ ਬੰਦਾ ਸਿਆਸੀ ਹੈ ਨਾ, ਉਹਨੇ ਤਾਂ ਆਪਣੇ ਆਪ ਨੂੰ, ਉਹਨੇ ਤਾਂ ਪਾਵਰ ਕਰਕੇ ਤਾਂ ਬੰਦਾ ਸਿਆਸਤ 'ਚ ਆਉਂਦਾ, ਕਿੰਨਾ ਕੁ ਚਿਰ ਨਾਲ ਰਹੂ ਬਿਨਾਂ ਪਾਵਰ ਤੋਂ, ਇਹ ਵੀ ਇਹਨਾਂ ਨੂੰ ਸਮਝ ਆਉਂਦੀ ਹੈ। ਤਾਂ ਹੀ ਤਰਨ ਤਾਰਨ 'ਚ ਇਹਨਾਂ ਨੇ ਕਿਹਾ ਸੀ ਨਾ ਕਿ ਜੀ ਚਾਹੇ ਸਾਡੀ ਜਾਨ ਚਲੀ ਜਾਵੇ, ਤਰਨ ਤਾਰਨ ਆਪਾਂ ਜਿੱਤਣਾ। ਪਤਾ ਨਹੀਂ ਉਹ ਤੋਂ ਸੁਣ ਕੇ ਸਿਸੋਦੀਆ ਨੇ ਦੂ ਅੱਗੇ ਕਰਤਾ। ਉਹ ਕਹਿੰਦਾ ਸ਼ਾਮ ਦਾਮ ਦੰਡ ਭੇਦ, ਝੂਠ ਸੱਚ, ਲੜਾਈ ਝਗੜਾ, ਜੋ ਮਰਜ਼ੀ ਕਰੋ, ਆਪਾਂ ਜਿੱਤਣਾ। ਉਧਰੋਂ ਦੋ ਬੰਦੇ ਤਾਂ ਇਹ ਪਹਿਲਾਂ ਵੀ ਗਏ ਸੀ, ਜਦੋਂ ਇਹਨਾਂ ਨੇ 25 ਸਾਲ ਰਾਜ ਕਰਨਾ ਸੀ, ਪਟਿਆਲੇ ਦੇ ਪਹਿਲੇ ਮੋੜ ਤੇ ਉੱਥੇ ਲਾਇਆ ਹੋਇਆ ਸੀ। ਮੈਂ ਕਈ ਵਾਰੀ ਜ਼ਿਕਰ ਕੀਤਾ, ਜਦੋਂ ਪਟਿਆਲਾ ਐਂਟਰ ਕਰਦੇ ਨਾ, ਜੇ ਚੰਡੀਗੜ੍ਹ ਤੋਂ ਜੇ ਆਈਏ ਤੇ ਪਟਿਆਲਾ ਐਂਟਰੀ ਤੇ ਹੀ ਬਿਲਕੁਲ ਉੱਥੇ ਪੈਟਰੋਲ ਪੰਪ ਤੇ ਵੱਡਾ ਬੋਰਡ ਲਾਇਆ ਸੀ, ਜਿੱਤਣਾ ਹੈ, ਜਿੱਤਣਾ ਹੈ, ਜਿੱਤਣਾ ਹੈ, ਮਤਲਬ ਹਰ ਹੀਲੇ ਜਿੱਤਣਾ ਹੈ। ਇਸ ਤਰ੍ਹਾਂ ਦੀ ਗੱਲ ਇਹ ਵੀ ਕਰਦੇ ਨੇ। ਉਹ ਜਿੱਤਣ ਲਈ ਵੋਟਾਂ ਚਾਹੀਦੀਆਂ ਨੇ, ਵੋਟਾਂ ਜੇ ਸਿੱਖਾਂ ਪੈਣੀਆਂ ਨੇ ਤੇ ਉਦੋਂ ਹਾਲੇ ਬੇਅਦਬੀ ਨਹੀਂ ਸੀ, ਹੁਣ ਤਾਂ ਬੇਅਦਬੀ ਵਿੱਚ ਆ ਗਈ। ਹੁਣ ਆਹ 2 ਦਸੰਬਰ ਦਾ ਜਿਹੜਾ ਉਹ ਭਗੌੜਾ ਦਲ ਕਹਿੰਦੇ ਨੇ, ਉਹ ਵਿੱਚ ਆ ਗਿਆ। ਤੇ ਹੁਣ ਵੰਡੇ ਗਏ। ਆਪਾਂ ਦੇਖਿਆ ਨਹੀਂ ਲੌਂਗੋਵਾਲ ਇਕੱਠ ਦੇ ਵਿੱਚ, ਇਕੱਠ ਦੇ ਮਾਮਲੇ ਦੇ ਵਿੱਚ ਭਾਵੇਂ 4000 ਕੁਰਸੀਆਂ ਇਹਨਾਂ ਨੇ ਭਰ ਲਈਆਂ, ਇਕੱਠ ਉਹਨਾਂ ਦਾ ਵੀ ਕਾਫੀ ਸੀ। ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੀੜ ਜਿਹੜੇ ਪ੍ਰਕਾਸ਼ ਕੀਤੀ ਸੀ ਉੱਥੇ, ਉੱਥੇ ਉਹਨਾਂ ਨੇ ਆਪਣੇ ਆਪ ਨੂੰ ਪੂਰਾ ਪੰਥਕ ਦਰਸਾਇਆ, ਕਿਉਂਕਿ ਹੋਇਆ ਗਿਆਨੀ ਹਰਪ੍ਰੀਤ ਸਿੰਘ ਨੇ ਖੁਦ ਅਰਦਾਸ ਕੀਤੀ ਤੇ ਇਹਨਾਂ ਨੇ ਐਸਾ ਕੁਝ ਨਹੀਂ ਕੀਤਾ। ਤੋ ਇਹ ਵੀ ਹੈ ਵੀ ਤੁਸੀਂ ਕਿੰਨੇ ਕੁ ਪੰਥਕ ਹੋ। ਸਵਾਲ ਐਡੇ ਵੱਡੇ ਨੇ ਨਾ ਸੁਖਬੀਰ ਸਿੰਘ ਬਾਦਲ ਦੇ ਸਾਹਮਣੇ। ਇਹ ਵੱਖਰੀ ਗੱਲ ਹੈ ਕਿ ਉਹ ਲੱਗਿਆ ਤੇ ਲੱਗਿਆ ਰਹਿਣਾ। ਇੱਕ ਲੀਡਰ ਦਾ ਕੰਮ ਤਾਂ ਹੁੰਦਾ ਹੈ ਕਿ ਵੈਸੇ ਵੀ ਜਿੱਤ ਦਾ ਮੰਤਰ ਤਾਂ ਇਹੀ ਹੈ ਵੀ ਲੱਗੇ ਰਹੋ ਹਿੰਮਤ ਨਾਲ, ਉਹ ਤਾਂ ਲੱਗਿਆ ਹੋਇਆ। ਹੁਣ ਜਿੱਤ ਨਸੀਬ ਹੁੰਦੀ ਹੈ ਇਹ ਨਹੀਂ ਪਤਾ, ਲੇਕਿਨ ਜੇ ਇਹਦਾ ਆਪਾਂ ਜਿਹੜਾ ਅੱਜ ਵਿਸ਼ਲੇਸ਼ਣ ਕਰ ਰਹੇ ਹਾਂ, ਇਹਨੂੰ ਜੇ ਆਪਾਂ ਉਹਨੂੰ ਕਨਕਲੂਡ ਕਰਨਾ ਹੋਵੇ ਤਾਂ ਫਿਰ ਇੰਨੀ ਕੁ ਗੱਲ 'ਚ ਗੱਲ ਹੁੰਦੀ ਹੈ। ਦੇਖੋ, ਇੱਕ ਪਾਸੇ ਮਿਹਨਤ ਹੈ, ਇੱਕ ਪਾਸੇ ਆਪਣੇ ਪਾਰਟੀ ਦਾ ਢਾਂਚਾ ਵੀ ਬਣਾ ਲਿਆ, ਜਥੇਦਾਰ ਵੀ ਬਣਾ ਲਏ, ਹਲਕਾ ਇੰਚਾਰਜ ਵੀ ਬਣਾ ਲਏ, ਟਿਕਟਾਂ ਵੀ ਉਵੇਂ ਵੰਡਣੇ ਸ਼ੁਰੂ ਕਰਤੀਆਂ। ਲੇਕਿਨ ਉਹ ਆਪਦੇ ਬਾਪੂ ਵਾਲਾ ਸਾਰਾ ਸਿਸਟਮ ਸ਼ੁਰੂ ਕਰਤਾ ਵੀ ਕਿਸੇ ਨੂੰ ਪੁੱਛਣਾ ਨਹੀਂ, ਕੋਈ ਵਰਕਿੰਗ ਕਮੇਟੀ ਨਹੀਂ, ਚਲੋ ਜੀ ਬੀਬੀ ਰੰਧਾਵਾ ਤੂੰ ਉੱਥੋਂ ਦੀ ਹਲਕਾ ਇੰਚਾਰਜ ਵੀ, ਚੱਲ ਤੂੰ ਆ ਕਰ ਲੈ, ਤੋ ਉਸ ਤਰ੍ਹਾਂ ਹੀ ਕੰਮ ਚੱਲ ਰਿਹਾ ਹੈ, ਤੈਨੂੰ ਟਿਕਟ ਵੀ ਦਿੱਤੀ। ਤੋ ਇਹ ਸਾਰਾ ਕੁਝ ਠੀਕ ਹੈ, ਲੇਕਿਨ ਇੱਕ ਤਾਂ ਲੋਕ ਭੁੱਲ ਨਹੀਂ ਰਹੇ ਬੇਅਦਬੀ ਵਾਲਾ ਸਾਰਾ ਉਹ ਸਿਲਸਿਲਾ, ਦੂਜਾ 2 ਦਸੰਬਰ ਵਾਲਾ ਹੁਣ ਆ ਗਿਆ, ਤੀਜਾ ਵੱਡਾ ਜਿਹੜਾ ਮਾਲਵੇ 'ਚ ਸਰਜੀਤ ਰੱਖੜਾ, ਪ੍ਰੇਮ ਸਿੰਘ ਚੰਦੂਮਾਜਰਾ, ਇਹ ਗਰੁੱਪ, ਪਰਮਿੰਦਰ ਸਿੰਘ ਢੀਂਡਸਾ, ਇਹ ਜਿੱਥੇ ਇਹਨਾਂ ਦਾ ਜ਼ੋਰ ਹੁੰਦਾ ਸੀ ਉਹ ਬਿਲਕੁਲ ਵੱਖਰਾ, ਇਕਬਾਲ ਸਿੰਘ ਝੁੰਦਾ, ਦੁਆਬੇ 'ਚ ਗੁਰਪ੍ਰਤਾਪ ਸਿੰਘ ਵਡਾਲਾ। ਮਤਲਬ ਤੁਸੀਂ ਮਾਝਾ, ਦੁਆਬਾ, ਮਾਲਵਾ, ਉਧਰ ਤਾਂ ਆਪਦਾ ਮਾਝੇ 'ਚ ਤਾਂ ਉਹ ਜਿਹੜਾ ਮਜੀਠੀਆ ਦਾ ਹਾਲੇ ਜੇਲ੍ਹ 'ਚ ਹੀ ਹੈ, ਇਹ ਵੀ ਹੈ, ਉਹਦਾ ਜੇਲ੍ਹ 'ਚ ਹੀ ਪੁੱਛਗਿੱਛ ਹੋ ਗਈ ਅੱਜ ਉਹਦੇ। ਤਾਂ ਉਹ ਇਹ ਵੀ ਚੱਲ ਰਿਹਾ ਕਿ ਮਜੀਠੀਆ ਨਾਲ ਰਿਲੇਸ਼ਨ ਠੀਕ ਨਹੀਂ ਹੈ, ਕੋਈ ਜ਼ਿਆਦਾ ਗੱਲਬਾਤ ਨਹੀਂ ਹੈ, ਇਹ ਵੀ ਚੱਲ ਰਿਹਾ। ਸੋ ਉਧਰੋਂ ਮਾਝੇ ਦਾ ਜਰਨੈਲ ਵੀ ਸਮਝੋ ਹੁਣ ਤਾਂ ਜੇਲ੍ਹ 'ਚ ਹੈ, ਔਰ ਨਵਾਂ ਜਰਨੈਲ ਜ਼ਰੂਰ ਉੱਠਿਆ ਸੁੱਚਾ ਸਿੰਘ ਲੰਗਾਹ। ਤੋ ਇਹ ਸਾਰੇ ਦੇ ਜੇ ਆਪਾਂ ਐਨਾਲਿਸਿਸ ਕਰਦੇ ਹਾਂ ਤੇ ਬਿਲਕੁਲ ਨਿਰਪੱਖ ਹੋ ਕੇ, ਕਬੀਰਾ ਖੜਾ ਬਾਜ਼ਾਰ ਮੇਂ, ਸਭ ਕੇ ਮੰਗੇ ਖੈਰ, ਨਾ ਕਾਹੂ ਸੇ ਦੋਸਤੀ, ਨਾ ਕਾਹੂ ਸੇ ਵੈਰ। ਬਿਲਕੁਲ ਸਪਸ਼ਟ ਹੋ ਕੇ ਕਹਿਣਾ ਹੈ ਕਿ ਹਾਲ ਦੀ ਘੜੀ ਸੁਖਬੀਰ ਸਿੰਘ ਬਾਦਲ ਸਾਹਿਬ, ਤੁਸੀਂ ਹੋਰ ਮਿਹਨਤ ਕਰੋ, ਚੰਗੀ ਗੱਲ ਹੈ, ਲੇਕਿਨ ਜਿਹੜਾ ਤੁਸੀਂ ਹਰ ਰੋਜ਼ ਮਾਫੀਆਂ ਮੰਗਦੇ ਹੋ, ਲੋਕਾਂ ਨੂੰ ਕਹਿੰਦੇ ਹੋ ਸਾਡੇ ਝੰਡੇ ਥੱਲੇ ਆ ਜਾਓ, ਸਾਰੇ ਆ ਜਾਣਗੇ ਝੰਡੇ ਥੱਲੇ। ਬਸ ਇੱਕੋ ਹੀ ਹੈ, ਤੁਸੀਂ ਥੋੜ੍ਹੀ ਜਿਹੀ ਤਿਆਗ ਦੀ ਭਾਵਨਾ ਦਿਖਾਓ ਤੇ ਸ਼੍ਰੋਮਣੀ ਅਕਾਲੀ ਦਲ ਦਾ ਫਿਊਚਰ ਬਹੁਤ ਵਧੀਆ ਹੋ ਜਾਊਗਾ। ਬਾਕੀ ਤੁਸੀਂ ਕੀ ਸਮਝਦੇ ਹੋ ਪਿਆਰੇ ਦਰਸ਼ਕੋ, ਇਹ ਤੁਸੀਂ ਮੈਨੂੰ ਕਮੈਂਟ ਕਰਕੇ ਦੱਸੋਗੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।